ਮੇਰੇ ਕਿਸਾਨ ਭਰਾਵੋ, ਜੁਝਾਰੂ ਕਿਸਾਨ ਭਰਾਵੋ, ਬੜੇ ਲੰਬੇ ਸਮੇਂ ਤੋਂ ਇਸ ਸੰਘਰਸ਼ ਨੂੰ ਲੜਦੇ ਆ ਰਹੇ ਹੋ, ਦਿੱਲੀ ਵੇਲੇ ਦੇ ਲੜਦੇ ਆ ਰਹੇ ਹੋ। ਜਦੋਂ ਆਪਣਾ ਦਿੱਲੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਗਈਆਂ ਤੀਆਂ, ਉਦੋਂ ਤੋਂ ਤੁਸੀਂ ਡਾਂਗਾਂ ਦਾ ਹੀ ਮੁਕਾਬਲਾ ਕਰ ਰਹੇ ਹੋਗੇ। ਤੁਹਾਡੇ ਜਜ਼ਬੇ ਨੂੰ ਮੇਰੇ ਵੱਲੋਂ ਬਹੁਤ ਵੱਡਾ ਸਲੂਟ ਆ। ਤੇ ਇੱਕ ਹੋਰ ਬੇਨਤੀ ਕਰਦਾ, ਹੁਣ ਮੌਕਾ ਆ ਗਿਆ ਘਰਾਂ ਦੇ ਵਿੱਚੋਂ ਨਿਕਲਣ ਦਾ ਟਾਈਮ, ਘਰਾਂ ਵਿੱਚ ਬੈਠਣ ਦਾ ਟਾਈਮ ਨਹੀਂ। ਹੁਣ ਨਿਸ਼ਾਨ ਖਤਰੇ ਦੇ ਵਿੱਚ ਜਾ ਰਿਹਾ, ਫਸਲਾਂ ਤੇ ਨਸਲਾਂ ਖਤਰੇ ਦੇ ਵਿੱਚ ਜਾ ਰਹੀਆਂ ਨੇ। ਸਾਰੀਆਂ ਜਥੇਬੰਦੀਆਂ ਨੂੰ ਮੈਂ ਇਹ ਬੇਨਤੀ ਕਰਦਾ, ਸਾਰੇ ਆਪਾਂ ਇਕੱਠੇ ਹੋਵੋ, ਇਕੱਠੇ ਹੋ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ, ਦੇਖਾਂਗੇ ਝੱਟ ਇਹਨਾਂ ਨਾਲ ਦਬਦੇ ਨਹੀਂ ਹੈਗੇ। ਤੇ ਹੁਣ ਮੈਂ ਗੀਤ ਸ਼ੁਰੂ ਕਰਨ ਲੱਗਿਆ, ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ, ਉਹ ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ, ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ। ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ, ਖਤਰੇ 'ਚ ਪਈਆਂ ਫਸਲਾਂ ਤੇ ਨਸਲਾਂ, ਖਤਰੇ 'ਚ ਪਈਆਂ ਫਸਲਾਂ ਤੇ ਨਸਲਾਂ, ਆ ਜਾਗਦੀ ਜ਼ਮੀਰਾਂ ਵਾਲੇ ਖੜੇ ਡਟ ਕੇ। ਸੱਚਾ ਸੌਦਾ ਕਰਕੇ ਲੰਗਰ ਲਾ ਗਿਆ, ਭਾਗੋ ਦੀਆਂ ਖਾਧੀਆਂ ਨਾ ਖੀਰ ਪੂੜੀਆਂ, ਲਾਲੋ ਘਰੋਂ ਕੋਦਰੇ ਦੀ ਰੋਟੀ ਖਾ ਗਿਆ। ਉਹ ਭਾਗੋਆਂ ਦਾ ਟੋਲਾ ਫੇਰੇ ਰੋਟੀ ਖੋਹਣ ਨੂੰ, ਅੱਜ ਭਾਗੋਆਂ ਦਾ ਟੋਲਾ ਫੇਰੇ ਰੋਟੀ ਖੋਹਣ ਨੂੰ, ਪੈਂਦੀ ਆ ਕਤੀੜ ਜਿਵੇਂ ਸੂਟ ਵੱਟ ਕੇ। ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਓਏ ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ, ਖਤਰੇ 'ਚ ਪਈਆਂ ਫਸਲਾਂ ਤੇ ਨਸਲਾਂ, ਆ ਜਾਗਦੀ ਜ਼ਮੀਰਾਂ ਵਾਲੇ ਖੜੇ ਡਟ ਕੇ। ਉਹ ਜਿਨ੍ਹਾਂ ਉਹ ਜਿਨ੍ਹਾਂ ਦੀ ਚੀਚੀ ਨੂੰ ਨਹੀਂ ਖੂਨ ਲੱਗਿਆ, ਉਹ ਭਗਤ ਸਰਾਭੇ ਦੇ ਵਜਾਉਂਦੇ ਡੱਗਿਆ। ਜਿਨ੍ਹਾਂ ਦੀ ਚੀਚੀ ਨੂੰ ਨਹੀਂ ਖੂਨ ਲੱਗਿਆ, ਉਹ ਭਗਤ ਸਰਾਭੇ ਦੇ ਵਜਾਉਂਦੇ ਡੱਗਿਆ। ਦਿਲ ਕਰੇ ਜਿੱਧਰ ਨੂੰ ਹੱਕੀ ਫਿਰਦੇ, ਇਹਨਾਂ ਲੀਡਰਾਂ ਨੇ ਜੱਟਾਂ ਨੂੰ ਬਣਾਇਆ ਢੱਗਿਆ। ਉਹ ਪੰਜ ਸਾਲ ਪੈਂਦੇ ਨੇ ਲਟੇਰੇ ਦੇਸ ਨੂੰ, ਪੰਜੀ ਸਾਲੀ ਪੈਂਦੇ ਨੇ ਲੁਟੇਰੇ ਦੇਸ਼ ਨੂੰ ਲੈ ਜਾਂਦੇ ਸਭ ਕੁਝ ਲੁੱਟ ਲੱਟ ਕੇ। ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਓਏ ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ, ਖਤਰੇ 'ਚ ਪਈਆਂ ਫਸਲਾਂ ਤੇ ਨਸਲਾਂ, ਆ ਜਾਗਦੀ ਜ਼ਮੀਰਾਂ ਵਾਲੇ ਖੜੇ ਡਟ ਕੇ। ਹੱਥ ਜੋੜ ਕਰਦਾ ਅਪੀਲ ਲੋਕਾਂ ਨੂੰ, ਮੈਂ ਹੱਥ ਜੋੜ ਕਰਦਾ ਅਪੀਲ ਲੋਕਾਂ ਨੂੰ, ਓਏ ਕਿਤੇ ਸੋਲਿਆਂ ਦੇ ਬੋਲ ਨਾ ਬਿਠਾਈਏ ਬੋਤਿਆਂ ਨੂੰ। ਪਚੱਤਰ ਸਾਲਾਂ ਤੋਂ ਸਾਡਾ ਖੂਨ ਪੀ ਲਿਆ, ਇਹਨਾਂ ਪਚੱਤਰ ਸਾਲਾਂ ਤੋਂ ਸਾਡਾ ਖੂਨ ਪੀ ਲਿਆ, ਆਜੋ ਹੁਣ ਲਾ ਦਈਏ ਸਿਆਸੀ ਜੋਕਾਂ ਨੂੰ। ਓਏ ਆਜੋ ਹੁਣ ਕਰੀਏ ਬੁਲੰਦ ਹੌਸਲੇ, ਇਹਨਾਂ ਜ਼ਾਲਮਾਂ ਦੀ ਸਿੱਟ ਦੇਈਏ ਜੜ ਪੱਟ ਕੇ। ਜਾਗੋ ਹੁਣ ਸੁੱਤੀਆਂ ਜ਼ਮੀਰਾਂ ਵਾਲਿਓ, ਸਰਨਾ ਨੀ ਘਰਾਂ ਵਿੱਚ ਦੜ ਵੱਟ ਕੇ, ਓਏ ਖਤਰੇ 'ਚ ਪਈਆਂ ਫਸਲਾਂ ਤੇ ਨਸਲਾਂ, ਆ ਜਾਗਦੀ ਜ਼ਮੀਰਾਂ ਵਾਲੇ ਖੜੇ ਡਟ ਕੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।